ਭਾਜਪਾ ਦੇ ਵਿੱਚ ਤਾਜੇ-ਤਾਜੇ ਗਏ ravneet bittu ਨੇ ਕਿਸਾਨ ਸੰਗਠਨਾਂ ਦੇ ਉੱਤੇ ਔਰ ਖਾਸ ਕਰਕੇ ਆ ਚੱਲ ਰਹੇ ਅੰਦੋਲਨ ਦੇ ਅੰਦੋਲਨਕਾਰੀਆਂ ਦੇ ਉੱਤੇ ਸਵਾਲ ਕੀਤਾ ਹੈ, ਉਹਨਾਂ ਤੇ ਇੱਕ ਬਿਆਨ ਦਿੱਤਾ ਹੈ। ਇਹ ਕਿਹਾ ਹੈ ਕਿ ਜੇਕਰ ਕਿਰਪਾਨਾਂ ਪਾ ਕੇ ਤੁਸੀਂ ਦਿੱਲੀ ਜਾਓਗੇ ਤਾਂ ਤੁਹਾਨੂੰ ਕੋਈ ਦਿੱਲੀ ਨਹੀਂ ਜਾਣ ਦੇਗਾ। ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਇਹ ਨਿਕਲਦਾ ਹੈ ਕਿ ravneet bittu ਜੀ, ਤੁਸੀਂ ਆਪਦੀ ਮਾਨਸਿਕਤਾ ਕਲੀਅਰ ਕਰਤੀ ਹੈ। ਤੁਸੀਂ ਦੱਸਤਾ ਕਿ ਅਸੀਂ ਦੇਸ਼ ਦੇ ਅੰਦਰ ਅੰਮ੍ਰਿਤਧਾਰੀ ਸਿੱਖਾਂ ਦੇ ਨਾਲ ਸਾਡੀ ਕੀ ਕੀ ਸਾਡੀ ਨਫ਼ਰਤ ਹੈ, ਤੁਹਾਡਾ ਨਫ਼ਰਤ ਨਜ਼ਰ ਆ ਰਹੀ ਹੈ ਜਿਹੜੀ ਸੋਚ ਨੂੰ ਲੈ ਕੇ ਤੁਸੀਂ ਚੱਲ ਰਹੇ ਹੋ। ਇਸ ਵਿਅਕਤੀ ਨੂੰ ਇਹਨੇ ਕਿਸਾਨਾਂ ਪ੍ਰਤੀ ਇਹ ਵੀ ਗੱਲ ਕਹੀ ਹੈ ਕਿ ਫਰਜ਼ੀ ਜਥੇਬੰਦੀਆਂ ਬਣ ਗਈਆਂ। ਬਿੱਟੂ ਜੀ, ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਭਾਈ ਸਾਡੀਆਂ ਜਥੇਬੰਦੀਆਂ ਬਣੀਆਂ ਨੇ, ਬਹੁਤ ਬਣੀਆਂ ਨੇ, ਕੋਈ ਸ਼ੱਕ ਨਹੀਂ, ਲੇਕਿਨ ਅਸੀਂ ਜਿਸ ਦਿਨ ਜਿਸ ਦਿਨ ਤੁਸੀਂ ਤੇਰੀ ਸਰਕਾਰ ਨੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡਾ ਨੌਜਵਾਨ ਸ਼ਹੀਦ ਕੀਤਾ ਔਰ ਤੁਹਾਡੇ ਤੋਂ ਸਵਾਲ ਪੁੱਛਣ ਦੇ ਲਈ ਤੁਹਾਡੇ ਵਿਰੋਧ ਦੇ ਵਿੱਚ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਔਰ ਤੁਹਾਨੂੰ ਸਾਡੇ ਤੇ ਗੋਲੀਆਂ ਚਲਾਉਣ ਦਾ ਦੇਸ਼ ਦੇ ਕਿਸਾਨਾਂ ਨੇ ਸਬਕ ਸਿਖਾਇਆ। ਇਹ ਕਲੀਅਰ ਹੈ, ਇਹ ਤੋਂ ਸਪਸ਼ਟ ਹੁੰਦਾ ਹੈ ਕਿ ਸਾਡੇ ਵਿਚਾਰਧਾਰਕ ਤਰੀਕਿਆਂ ਦੇ ਨਾਲ ਅਸੀਂ ਵੱਖਰੇ ਹੋ ਸਕਦੇ ਹਾਂ। ਕੋਈ ਸੋਚ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਮੈਂ ਅੰਦੋਲਨ ਕਰਦਾ ਉਹ ਦੂਸਰੇ ਵੀਰ ਨੂੰ ਠੀਕ ਨਾ ਲੱਗੇ, ਜਿਸ ਤਰੀਕੇ ਨਾਲ ਉਹ ਵੀਰ ਕਰਦਾ ਹੋਵੇ ਉਹ ਮੈਨੂੰ ਠੀਕ ਨਾ ਲੱਗੇ। ਇਹ ਵਿਚਾਰਧਾਰਾ ਹੈ, ਇਹ ਫਰਕ ਹੋ ਸਕਦੇ ਨੇ। ਜਾਂ ਮੈਂ ਕਿਸ ਦਿਨ ਅੰਦੋਲਨ ਕਰਨਾ ਚਾਹੁੰਦਾ, ਮੇਰੀ ਡੇਟ ਫਿੱਟ ਨਾ ਆਵੇ, ਸਾਡਾ ਟਾਈਮ ਫਿਕਸ ਨਾ ਹੋਵੇ, ਉਹਦੇ 'ਚ ਫਰਕ ਪੈ ਸਕਦੇ ਨੇ। ਲੇਕਿਨ ਕਿਸਾਨੀ ਤੇ ਜਦੋਂ ਵੀ ਵਾਰ ਹੋਏਗਾ, ਸਾਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਇੱਕ ਹੋਣਗੀਆਂ, ਇਕਜੁੱਟ ਹੋਣਗੀਆਂ। ਇਹ ਤੁਸੀਂ ਦੇਖ ਲਿਆ ਪਿੱਛੇ ਦੇਸ਼ ਦੇ ਕਿਸਾਨਾਂ ਨੇ ਤੁਹਾਨੂੰ ਉਹ ਸਬਕ ਸਿਖਾਉਣ ਦਾ ਕੰਮ ਕੀਤਾ ਹੈ। ਸੋ ਦੂਜਾ ਪੱਖ ਤੋਂ ਮੈਂ ਕਹਿਣਾ ਚਾਹੁੰਦਾ ਕਿ ravneet bittu ਜੀ, ਤੁਸੀਂ ਕੀ ਕਰ ਰਹੇ ਹੋ ਆਪਸ ਵਿੱਚ? ਆ ਵੇਖਿਆ ਮੈਂ, ਵੈਸੇ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ, ਇਹ ਪੋਲੀਟੀਕਲ ਗੱਲ ਹੈ। ਤੁਸੀਂ ਆਪਸ ਵਿੱਚ ਕੀ ਕਰਦੇ ਫਿਰਦੇ ਹੋ, ਕਰਦੇ ਫਿਰੋ, ਲੇਕਿਨ ਜਿਹੜਾ ਤੂੰ ਕਿਸਾਨਾਂ ਤੇ, ਕਿਸਾਨ ਜਥੇਬੰਦੀਆਂ ਤੇ ਸਵਾਲ ਚੁੱਕਿਆ ਤੇ ਤੇਰੇ ਤੇ ਗੱਲ ਦਾ ਜਵਾਬ ਦੇਣਾ ਬਣਦਾ, ਮਜਬੂਰੀ ਬਸ ਦੇ ਰਹੇ ਹਾਂ ਕਿ ਭਾਈ ਆ ਤੇਰੀ ਇੱਕ ਆਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਤੂੰ ਕਿਸੇ ਲੀਡਰ ਨੂੰ ਭਾਜਪਾ ਜੁਆਇਨ ਕਰਾਉਣ ਵਾਸਤੇ ਕਹਿ ਰਿਹਾ ਹੈ, ਤੇ ਉੱਥੇ ਤੇਰੀ ਤੇਰੀ ਇੱਕ ਦੂਜੇ ਦੇ ਨਾਲ ਨਫ਼ਰਤ ਆ ਜਿਹੜੀ ਤੇਰੀ ਉਹ ਆਡੀਓ ਦੱਸ ਰਹੀ ਹੈ ਤੇਰੇ 'ਚ ਕਿੰਨੀ ਨਫ਼ਰਤ ਹੈ ਇੱਕ ਦੂਜੇ ਪ੍ਰਤੀ। ਜਿੱਥੇ ਤੂੰ ਚਲਿਆ ਗਿਆ ਉੱਥੇ ਕਿਹੜਾ ਸਭ ਅੱਛਾ ਤੇਰੇ ਲਈ, ਤੇ ਜਿੱਥੇ ਪਿੱਛੇ ਸੀ ਉੱਥੇ ਵੀ ਇਹੀ ਕੁਛ ਸੀ। ਉਹ ਕਾਹਦੇ ਲਈ ਭਾਈ? ਉਹ ਪਿਆਰੋ, ਤੁਹਾਡੀ ਲੜਾਈ ਕੁਰਸੀ ਦੀ ਆ, ਤੁਸੀਂ ਕੁਰਸੀ ਪਿੱਛੇ ਕੁਰਸੀ ਪਿੱਛੇ ਜਿਹਦਾ ਦਾਦਾ ਜਿਹੜੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਰਹਿ ਗਿਆ ਹੋਵੇ ਉਸ ਪਾਰਟੀ ਨੂੰ ਕੁਰਸੀ ਪਿੱਛੇ ਐ ਸਿੱਟ ਕੇ ਭੱਜ ਗਿਆ, ਤੇ ਇਹਦਾ ਮਤਲਬ ਤੁਸੀਂ ਕੁਰਸੀ ਲਈ ਬੜੀਆਂ ਬੜੇ ਧੜੇ ਬਣਾ ਰਹੇ ਹੋ, ਬੜੀਆਂ ਪਾਰਟੀਆਂ ਬਣਾ ਰਹੇ ਹੋ, ਬਹੁਤ ਕੁਝ ਕਰ ਰਹੇ ਹੋ। ਲੇਕਿਨ ਕਿਸਾਨਾਂ ਦੀ ਜਿਹੜੀਆਂ ਜਥੇਬੰਦੀਆਂ ਬਣ ਰਹੀਆਂ ਨੇ ਉਹ ਵਿਚਾਰਧਾਰਕ ਫਰਕਾਂ 'ਚ ਤਾਂ ਬਣ ਸਕਦੀਆਂ ਨੇ, ਲੇਕਿਨ ਜਿੱਦਾਂ ਕਿਸਾਨ ਤੇ ਹਮਲਾ ਹੋਏਗਾ ਸਾਰੀਆਂ ਇਕਜੁੱਟ ਹੋਣਗੀਆਂ ਔਰ ਇਕਜੁੱਟ ਹੋ ਕੇ ਲੜਾਈ ਲੜਨਗੀਆਂ। ਸੋ ਇਸ ਕਰਕੇ ravneet bittu ਦਾ ਜਿਹੜਾ ਸਟੈਂਡ ਹੈ ਉਹ ਆਪਾਂ ਬਹੁਤ ਕੁਝ ਵੇਖਿਆ ਹੈ।
ਮੈਨੂੰ ਇਹ ਦੱਸੋ ਵੀ ਕਿਸੇ ਨੇ ਰੋਕਿਆ ਉਹਨਾਂ ਨੂੰ? ਉਹ ਜੇ ਕਿਸਾਨ ਲੀਡਰ ਨੇ ਜਿਹੜੇ, ਜਾਂ ਉਹ ਜਿੰਨੇ ਵੀ ਗਏ ਸੀ ਸਾਰੇ ਐਮਪੀਆਂ ਨਾਲ ਬੈਠੇ ਉੱਥੇ ਗੱਲਾਂ ਕਰ ਰਹੇ ਸੀ, ਕਿਸੇ ਨੇ ਨਹੀਂ ਰੋਕਿਆ। ਸਰਕਾਰ ਤਾਂ ਅੰਦਰ ਮੋਦੀ ਸਾਹਿਬ ਦੀ ਸੀ ਤੇ ਉੱਥੇ ਪੱਤਾ ਵੀ ਨਹੀਂ ਹਿੱਲ ਸਕਦਾ ਸੀਗਾ ਪਾਰਲੀਮੈਂਟ ਜੇ ਅੰਦਰ ਨਾ ਜਾਣ ਦਿੰਦੇ। ਪਰ ਗੱਲ ਇਹ ਆ ਵੀ ਜੇ ਤੁਸੀਂ ਕੋਈ ਵੀ, ਮੈਂ ਵੀ ਹੋਵਾਂ, ਤੁਸੀਂ ਵੀ ਹੋਵਾਂ, ਜੇ ਤੁਸੀਂ ਆਪਣੀ ਗੱਡੀਆਂ 'ਚ ਟਰੈਕਟਰਾਂ 'ਚ ਅਸਲੇ ਰੱਖ ਕੇ ਲੈ ਕੇ ਜਾਓਗੇ, ਕਿਰਪਾਨਾਂ ਰੱਖ ਕੇ ਲੈ ਕੇ ਜਾਓਗੇ, ਟਕੂਏ ਰੱਖ ਕੇ ਲੈ ਕੇ ਜਾਓਗੇ, ਫਿਰ ਕਾਨੂੰਨ ਦੇ ਮੁਤਾਬਕ ਤੁਹਾਨੂੰ ਸਭ ਨੂੰ ਰੋਕਿਆ ਜਾਊ। ਪਰ ਹੁਣ ਤੁਹਾਡੇ ਮੂਹਰੇ ਆ ਗਿਆ ਵੀ ਇਹ ਲੀਡਰ ਸਾਰੇ ਕਾਂਗਰਸ ਤੇ ਆਮ ਆਦਮੀ ਇੰਡੀਆ ਅਲਾਇੰਸ ਨਾਲ ਰਲੇ ਹੋਏ ਸੀ। ਇਹਨਾਂ ਦਾ ਮਕਸਦ ਇੰਨਾ ਸੀ। ਹੁਣ ਜਾ ਕੇ ਉਹਨਾਂ ਦਾ ਧੰਨਵਾਦ ਕਰਕੇ ਆਏ ਨੇ, ਸਾਰਿਆਂ ਨੂੰ ਦਿਖਾ ਕੇ ਆਏ ਆ ਵੀ ਆਹ ਭਾਈ ਅਸੀਂ ਮਦਦ ਆ ਜਿਹੜੀ ਇਹਨਾਂ ਦੀ ਕੀਤੀ। ਉਹਨਾਂ ਨੇ ਵੀ ਉਹਨਾਂ ਨੂੰ welcome ਕੀਤਾ, ਬਿਠਾਇਆ ਉੱਥੇ। ਹੁਣ ਰਾਹੁਲ ਗਾਂਧੀ ਜਾਂ ਆਮ ਆਦਮੀ ਪਾਰਟੀ ਉਹਨਾਂ ਦਾ ਕੀ ਕਰ ਸਕਦੀ ਹੈ ਜੀ? ਸਿਰਫ ਉਹਨਾਂ ਨੂੰ ਮਿਸਯੂਜ਼ ਕਰਕੇ ਉਹਨਾਂ ਨੂੰ, ਜਾਂ ਇਹ ਲੀਡਰ ਨੇ ਇਹ ਉਹਨਾਂ ਨਾਲ ਰਲੇ ਨੇ ਜਾਂ ਉਹ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸਾਫ਼ ਇਹ ਕਹਿਣਾ ਚਾਹੁੰਦਾ ਇੱਕ ਪੰਜਾਬੀ ਹੋਣ ਨਾਤੇ, ਤੁਸੀਂ ਇਹਨਾਂ ਨੂੰ ਸਵਾਲ ਪੁੱਛ ਲਿਓ, ਤੁਹਾਡੇ ਨੇੜੇ ਹੀ ਨੇ। ਅੱਜ ਪੰਜਾਬ ਦੇ ਵਿੱਚ ਮੈਂ ਜਾ ਕੇ ਅੱਜ ਸੰਗਰੂਰ ਵੀ ਪੁੱਛਿਆ, ਮੈਂ ਸੁਨਾਮ ਵੀ ਪੁੱਛਿਆ, ਅੱਜ ਪੰਜਾਬ ਦੇ ਵਿੱਚ ਇਹ ਗੱਲ ਐਮਐਸਪੀ ਦੀ ਕਰਦੇ ਆ, ਗਰੰਟੀ ਦੀ ਕਰਦੇ ਆ, ਲੀਗਲ ਗਰੰਟੀ। ਮੈਨੂੰ ਕੋਈ ਕਹਿ ਦੇਵੇ ਵੀ ਪੰਜਾਬ 'ਚ ਕਣਕ ਦਾ ਇੱਕ ਦਾਣਾ ਵੀ ਇਹ ਕੋਈ ਕਹਿ ਦੇਵੇ ਨਹੀਂ ਚੱਕਿਆ ਜਾਂਦਾ, ਮੈਨੂੰ ਕੋਈ ਕਹਿ ਦੇਵੇ ਝੋਨੇ ਦਾ ਇੱਕ ਦਾਣਾ ਵੀ ਨਹੀਂ ਚੱਕਿਆ ਜਾਂਦਾ, ਗੰਨੇ ਦਾ ਰੇਟ, ਕਪਾਹ ਦਾ ਰੇਟ ਤਕਰੀਬਨ ਮੇਰੇ ਭਰਾ ਕਿਸਾਨ ਵੀਰੋ ਇਹ ਤੁਹਾਨੂੰ ਗੁੰਮਰਾਹ ਕਰਦੇ ਆ, ਸੱਤਰ ਹਜ਼ਾਰ ਕਰੋੜ ਤੋਂ ਉੱਤੇ, ਸੱਤਰ ਹਜ਼ਾਰ ਕਰੋੜ ਤੋਂ ਉੱਤੇ ਸਾਲ ਦੀ ਫਸਲ ਚੱਕੀ ਜਾਂਦੀ ਆ। ਅਲੱਗ ਜਿਹੜੇ ਟਰੱਕ ਯੂਨੀਅਨਾਂ ਦਾ ਅਲੱਗ ਪੈਸਾ, ਜਿਹੜੇ ਸਾਡੇ ਦਿਹਾੜੀ ਕੰਮ ਕੰਮ ਕਰਦੇ ਠੇਕੇਦਾਰ, ਉਹਨਾਂ ਦਾ ਅਲੱਗ ਪੈਸਾ, ਪੱਲੇਦਾਰਾਂ ਦਾ ਅਲੱਗ ਪੈਸਾ, ਆੜ੍ਹਤੀਆਂ ਦਾ ਅਲੱਗ ਪੈਸਾ, ਸ਼ੈਲਰ ਵਾਲੇ ਅਲੱਗ ਪੈਸਾ ਬਣਾਉਂਦੇ ਆ। ਤੇ ਸਾਰਿਆਂ ਨੂੰ ਦੇਖ ਲਓ, ਇਹ ਲੱਖ ਕਰੋੜ ਤੇ ਜਾ ਕੇ ਗੱਲ ਬਣਦੀ ਹੋਣੀ ਆ। ਤੇ ਜੇ ਜੇ ਇਹ ਜਿਹੜਾ ਕਹਿੰਦੇ ਆ ਕਿਸਾਨ ਲੀਡਰ ਨਕਲੀ, ਜਿਹੜੇ ਕਹਿੰਦੇ ਆ ਉਰੇ ਬੈਜ ਲਾ ਕੇ ਵੀ ਇਹ ਲੀਗਲ ਗਰੰਟੀ ਕਰੋ, ਭਾਈ ਸਾਹਿਬ ਮੈਨੂੰ ਇਹ ਦੱਸੋ, ਫਿਰ ਬਿਹਾਰ ਚ, ਆਂਧਰਾ ਪ੍ਰਦੇਸ਼, ਕਰਨਾਟਕ ਚ ਫਿਰ ਉੱਥੇ ਵੀ ਇੱਕ ਇੱਕ ਦਾਣਾ ਚੱਕਿਆ ਜਾਊ ਨਾ, ਇੱਕ ਇੱਕ ਦਾਣਾ ਚੱਕਿਆ ਜਾਊ ਨਾ ਉੱਥੇ ਵੀ। ਤੇ ਫਿਰ ਜਦੋਂ ਦਾਣਾ ਚੱਕਿਆ ਜਾਊ ਕੱਲਾ ਕੱਲਾ, ਉਹ ਤਾਂ ਫਿਰ ਜਿੰਨਾ ਵੀ ਚਾਰ ਲੱਖ ਕਰੋੜ ਦੀ ਆ ਜਾਂ ਪੰਜ ਲੱਖ ਕਰੋੜ ਦੀ ਫਸਲ ਚੱਕੀ ਜਾਂਦੀ ਆ, ਉਹ ਚੋਂ ਕੱਲਾ ਅਸੀਂ ਲੱਖ ਲੈ ਜਾਂਦੇ ਆ। ਤੇ ਫਿਰ ਤਾਂ ਸਾਡੇ ਪੱਲੇ ਜੇ ਸਾਰੇ ਸੂਬਿਆਂ ਨੂੰ, ਅਠਾਈ ਸੂਬਿਆਂ ਨੂੰ, ਉਨੱਤੀ ਸੂਬਿਆਂ ਨੂੰ ਜੇ ਦਿੱਤਾ ਜਾਊਗਾ, ਸਾਡੇ ਪੱਲੇ ਤਾਂ ਪੰਜ ਹਜ਼ਾਰ ਕਰੋੜ ਰਹਿ ਜਾਊਗਾ, ਸਾਡੀਆਂ ਮੰਡੀਆਂ ਖਤਮ ਹੋ ਜਾਣਗੀਆਂ। ਸਰਕਾਰਾਂ ਸਾਡਾ ਖਿਆਲ ਰੱਖਦੀਆਂ ਕਿਉਂਕਿ ਅਸੀਂ ਬਾਰਡਰ ਤੇ ਬੈਠੇ ਹਾਂ, ਅਸੀਂ ਦੇਸ਼ ਦਾ ਢਿੱਡ ਭਰਿਆ। ਉਹ ਇਹ ਨਹੀਂ ਕੰਮ ਕਰਨਾ ਚਾਹੁੰਦੀਆਂ ਜੋ ਇਹ ਕਰਾਉਣਾ ਚਾਹੁੰਦੇ ਆ।